ਪਰ ਜਿਹੜੇ ਵਿਅਕਤੀ ਪੱਗ ਨਹੀਂ ਬੰਨ੍ਹਦੇ, ਮੋਨੇ ਹੁੰਦੇ ਨੇ, ਪਰ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਭਾਈ ਜੇਕਰ ਤੁਸੀਂ ਇੱਥੇ ਬਿੱਲ ਭਰਨ ਆਉਣੇ ਹੋ ਤਾਂ ਹੈਲਮਟ ਜ਼ਰੂਰ ਲੈ ਕੇ ਆਓ, ਕਿਉਂਕਿ ਜਾਨ ਤੋਂ ਉੱਤੇ ਕਹਿੰਦੇ ਕੁਝ ਨਹੀਂ ਹੈਗਾ। ਪਹਿਲਾਂ ਨਹੀਂ ਅਸੀਂ ਝਾਤ ਮਾਰੀ, ਜਦੋਂ ਉੱਪਰ ਦੇਖਿਆ ਤਾਂ ਬਿੱਲ ਤਾਂ ਭਰਿਆ, ਪਰ ਦਿਲ ਘਾਊਂ ਮਾਊਂ ਕਰਦਾ ਸੀ ਵੀ ਜੇਕਰ ਹੁਣ ਨਾ ਖਲੇਪੜ ਜਾਂ ਡਿੱਗ ਕੇ ਸਿਰ ਤੇ ਵੱਜੇ।
ਆਪਾਂ ਕਹਿ ਸਕਦੇ ਹਾਂ ਇਸ ਨੂੰ building ਨਹੀਂ ਕਹਿ ਸਕਦੇ, ਇੱਕ ਮੌਤ ਦਾ ਖਤਰਾ ਹੈ ਜੋ ਹਰ ਵਕਤ ਮੰਡਰਾ ਰਿਹਾ ਹੈ। ਇੱਥੇ ਸਲਫ ਬਣੀ ਹੋਈ ਹੈ, ਉਸ ਦੀ ਤਸਵੀਰਾਂ ਜੋ ਆਪਣੇ ਆਪ ਦੇ ਵਿੱਚ ਬਿਆਨ ਕਰਦੇ ਨੇ, ਜਿਹੜੇ ਖਲੇਪੜ ਨੇ ਇਹ ਕਦੋਂ ਵੀ ਉੱਤਰ ਕੇ ਡਿੱਗ ਜਾਂਦੇ ਹਨ।
ਪਟਿਆਲੇ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਚਮਕਾਤਾ, ਵੀ ਲੱਗਦਾ ਹੁਣ ਸੰਗਰੂਰ ਦੀ ਵਾਰੀ ਆ ਗਈ, ਹੁਣ ਸੰਗਰੂਰ ਚੰਡੀਗੜ੍ਹ ਵਾਂਗੂ ਬਣੂਗਾ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਤੁਸੀਂ ਆਪ ਹੀ ਸੋਚ ਸਕਦੇ ਹੋ, ਜਦੋਂ ਇਹ building ਦਾ ਹਾਲ ਆ ਤਾਂ ਬਾਕੀ ਤਾਂ ਰੱਬ ਦੇ ਸਹਾਰੇ ਆ। ਰੱਬ ਨਾ ਕਰੇ ਕੋਈ ਕਿਸੇ ਦੀ ਜਾਨ ਚਲੀ ਜਾਂਦੀ ਆ ਜਾਂ ਫੱਟੜ ਹੋ ਜਾਂਦੇ ਨੇ, ਮੁੱਖ ਮੰਤਰੀ ਸਾਹਿਬ ਨੇ ਕਹਿ ਦੇਣਾ ਭਾਈ ਫੱਟੜਾਂ ਨੂੰ 2 ਲੱਖ ਰੁਪਇਆ ਤੇ ਜਿਸ ਦੀ ਮ੍ਰਿਤਕ ਹੋਈ ਆ, ਜਿਸ ਦੀ ਮੌਤ ਹੋ ਗਈ ਆ, ਉਹਨੂੰ 10 ਲੱਖ ਰੁਪਇਆ, ਇੰਨਾ ਕਹਿ ਕੇ ਪੱਲਾ ਝਾੜ ਦਿੰਦੇ ਨੇ।
ਜੇ ਉਸ ਦੇ ਵਿੱਚ ਕੋਈ ਰੱਬ ਨਾ ਕਰੇ ਕੋਈ ਹਾਦਸਾ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ?
ਜਲਦ ਤੋਂ ਜਲਦ ਕਰ ਰਹੇ ਨੇ ਵੈਸੇ ਕਿ ਹੁਣੇ ਲੈ ਕੇ ਜਾਣਗੇ।
ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਸਰਕਾਰੀ building ਦੀਆਂ, ਜਿੱਥੇ ਕਿ ਬਿਜਲੀ ਦੇ ਬਿੱਲ ਭਰੇ ਜਾਂਦੇ ਹਨ। ਆਪਾਂ ਕਹਿ ਸਕਦੇ ਹਾਂ ਇਸ ਨੂੰ building ਨਹੀਂ ਕਹਿ ਸਕਦੇ, ਇੱਕ ਮੌਤ ਦਾ ਖਤਰਾ ਹੈ ਜੋ ਹਰ ਵਕਤ ਮੰਡਰਾ ਰਿਹਾ ਹੈ। ਜਿਸ ਤਰ੍ਹਾਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਬਰਸਾਤ ਦੇ ਮੌਸਮ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਅਤੇ ਜੇ ਇੱਥੋਂ ਦੀ ਛੱਤ ਦੀ ਗੱਲ ਕੀਤੀ ਜਾਵੇ ਤਾਂ ਛੱਤ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਜੋ ਆਪਣੇ ਆਪ ਮੂੰਹ ਦੇ ਵਿੱਚੋਂ ਬੋਲਦੀਆਂ ਹਨ ਕਿ ਜਿਹੜਾ ਖਤਰਾ ਹਰ ਵਕਤ ਇੱਥੇ ਜੋ ਮੰਡਰਾਉਂਦਾ ਰਹਿੰਦਾ ਹੈ। ਖਲੇਪੜ ਨੇ ਜੋ ਛੱਤ ਦੇ ਰੋਜ਼ ਕਿਤੇ ਨਾ ਕਿਤੇ ਡਿੱਗ ਜਾਂਦਾ ਹੈ। ਇੱਕ ਵੱਡਾ ਖਤਰਾ ਹੈ ਜੋ ਇੱਥੇ ਹਰ ਰੋਜ਼ ਜਿਹੜੇ ਇੱਥੇ ਮੁਲਾਜ਼ਮ ਹਨ ਜਾਂ ਆਮ ਲੋਕ ਹਨ, ਇੱਥੇ ਬਿਜਲੀ ਦਾ ਬਿੱਲ ਭਰਨ ਆਉਂਦੇ ਆ, ਉਹਨਾਂ ਤੇ ਮੰਡਰਾਉਂਦਾ ਰਹਿੰਦਾ ਹੈ। ਵੀਰ ਵੀ ਸਾਡੇ ਨਾਲ ਮੌਜੂਦ ਹੈ, ਜਿਹੜੇ ਇੱਥੇ ਬਿੱਲ ਭਰਨ ਆਏ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰੇ?
ਹਰਜੀਤ ਸਿੰਘ ਸਿੱਧੂ।
ਸਿੱਧੂ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਇੱਕ ਖਤਰਾ ਹੈ 24 ਘੰਟੇ ਕਹਿ ਸਕਦੇ ਹਾਂ ਕਿ ਜਿਹੜੇ ਮੁਲਾਜ਼ਮ ਨੇ ਅੰਦਰ ਰਹਿੰਦੇ ਆ, ਉਹਨਾਂ ਤੇ ਵੀ ਮੰਡਰਾਉਂਦਾ ਹੈ, ਜਿਹੜੇ ਇੱਥੇ ਬਿੱਲ ਭਰਨੇ ਉਹਨਾਂ ਤੇ ਵੀ?
ਸਰ, ਜੇਕਰ ਤੁਸੀਂ ਖਤਰੇ ਦੀ ਗੱਲ ਕਰਦੇ ਹੋ, ਜਿਹੜੇ ਅੰਦਰ ਬੈਠੇ ਨੇ ਉਹਨਾਂ ਦਾ ਤਾਂ ਪਤਾ ਨਹੀਂ ਵੀ ਖਤਰਾ, ਪਰ ਜਦੋਂ ਅਸੀਂ ਬਿੱਲ ਭਰਨ ਆਉਂਦੇ ਸਾਨੂੰ ਜ਼ਰੂਰ ਪਤਾ ਆ। ਜਦੋਂ ਤੁਸੀਂ ਮਤਲਬ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਅਸੀਂ ਬਿੱਲ ਭਰ ਰਹੇ ਸੀ, ਪਹਿਲਾਂ ਨਹੀਂ ਅਸੀਂ ਝਾਤ ਮਾਰੀ, ਜਦੋਂ ਉੱਪਰ ਦੇਖਿਆ ਤਾਂ ਬਿੱਲ ਤਾਂ ਭਰਿਆ, ਪਰ ਦਿਲ ਘਾਊਂ ਮਾਊਂ ਕਰਦਾ ਸੀ ਵੀ ਜੇਕਰ ਹੁਣ ਨਾ ਖਲੇਪੜ ਜਾਂ ਡਿੱਗ ਕੇ ਸਿਰ ਤੇ ਵੱਜੇ। ਪਰ ਮੈਂ ਕਹਿਣਾ ਵੀ ਸਾਡੇ ਪੱਗ ਬੰਨ੍ਹੀ ਹੋਈ ਹੈ, ਸ਼ਾਇਦ ਅਸੀਂ ਸੱਟ ਫੇਟ ਤੋਂ ਬਚ ਜਾਈਏ। ਪਰ ਜਿਹੜੇ ਵਿਅਕਤੀ ਪੱਗ ਨਹੀਂ ਬੰਨ੍ਹਦੇ, ਮੋਨੇ ਹੁੰਦੇ ਨੇ, ਪਰ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਭਾਈ ਜੇਕਰ ਤੁਸੀਂ ਇੱਥੇ ਬਿੱਲ ਭਰਨ ਆਉਣੇ ਹੋ ਤਾਂ ਹੈਲਮਟ ਜ਼ਰੂਰ ਲੈ ਕੇ ਆਓ, ਕਿਉਂਕਿ ਜਾਨ ਤੋਂ ਉੱਤੇ ਕਹਿੰਦੇ ਕੁਝ ਨਹੀਂ ਹੈਗਾ। ਜੇਕਰ ਜਾਨ ਬਚੂ ਸਭ ਕੁਝ ਆ, ਬਿੱਲ ਤਾਂ ਫਿਰ ਵੀ ਭਰ ਦਾਂਗੇ, ਜੁਰਮਾਨਾ ਹੀ ਲੱਗ ਜੂਗਾ। ਪਰ ਜਦੋਂ ਕਹਿੰਦੇ ਘੋਗਾ ਚਿੱਤ ਹੋ ਗਿਆ, ਫਿਰ ਕਿਹਨੇ ਪੁੱਛਣਾ?
ਅੰਦਰ ਜ਼ਰੂਰ ਅਸੀਂ ਤੇ ਅੰਦਰ ਝਾਤੀ ਵੀ ਮਾਰੀ ਆ, ਖਲੇਪੜ ਲੈਣ ਵਾਲੇ ਨੇ, ਪਰ ਜੋ ਮੁਲਾਜ਼ਮ ਨੇ ਮੈਨੂੰ ਲੱਗਦਾ ਉਹਨਾਂ ਦੀ ਮਜਬੂਰੀ ਆ, ਉਹ ਖੁੱਲ੍ਹ ਕੇ ਤਾਂ ਨਹੀਂ ਬੋਲ ਸਕਦੇ।
ਵੀਰ ਜੀ, ਆਪਾਂ ਦੇਖ ਰਹੇ ਹਾਂ ਕਿ ਲੇਡੀਜ਼ ਵੀ ਨੇ, ਜਿਹੜੇ ਮੁਲਾਜ਼ਮ ਨੇ, ਉਹ ਅੰਦਰ ਕੰਮ ਕਰ ਰਹੇ ਨੇ, ਕਿ ਆਪਾਂ ਕਹਿ ਸਕਦੇ ਜਿਸ ਤਰ੍ਹਾਂ ਤੁਸੀਂ ਚਲੋ ਇੱਕ ਵਿਅੰਗ ਦਿੱਤਾ ਕਿ ਹੈਲਮਟ ਪਾ ਲਓ ਜਾਂ ਸਾਡੇ ਪੱਗ ਬੰਨੀ ਹੈ, ਪਰ ਉਹ ਵਿਚਾਰੇ ਕੀ ਕਰਨ? ਉਹ ਤਾਂ ਉਹਨਾਂ ਤੇ ਤਾਂ ਹਰ ਵਕਤ ਖਤਰਾ ਜਿਹੜਾ ਮੰਡਰਾ ਰਿਹਾ।
ਬਿਲਕੁਲ ਖਤਰਾ ਮੰਡਲਾ ਰਿਹਾ। ਉਹ ਤਾਂ ਮੈਂ ਕਹਿਣਾ ਵੀ ਸਵੇਰ ਦੇ 8 ਵਜੇ ਤੋਂ ਲਾ ਕੇ 4-5 ਵਜੇ ਤੱਕ ਇੱਥੇ ਬਹਿੰਦੇ ਨੇ। ਅਸੀਂ ਤਾਂ ਬਿੱਲ ਭਰਨ ਚਲੇ ਜਾਣਾ, ਆਮ ਪਬਲਿਕ ਆਉਂਦੀ ਹੈ, ਬਿੱਲ ਭਰ ਕੇ ਚਲੀ ਜਾਂਦੀ ਹੈ, ਉਹਨਾਂ ਦਾ ਕੁਛ ਨਹੀਂ। ਪਰ ਅਸੀਂ ਪਿਛਲੇ ਸਾਲ ਵੀ ਸਾਨੂੰ ਪਤਾ ਲੱਗਿਆ ਸੀ, ਜਿਹੜੇ ਇੱਧਰ ਮੈਡਮ ਬੈਠੇ ਨੇ, ਉੱਤੋਂ ਖਲੇਪੜ ਗਿਰਿਆ, ਰੱਬ ਦੀ ਕਿਰਪਾ ਹੋਈ ਥੋੜ੍ਹੀ ਜਿਹੀ ਬਚਤ ਰਹਿ ਗਈ, ਥੋੜ੍ਹਾ ਜਿਹਾ ਖਲੇਪੜ ਪਰਾਂ ਨੂੰ ਵੱਜਿਆ, ਜੇਕਰ ਸਿਰ 'ਤੇ ਵੱਜਦਾ ਮੈਨੂੰ ਲੱਗਦਾ ਮੈਡਮ ਅੱਜ ਇੱਥੇ ਨਹੀਂ ਹੋਣੀ ਸੀ, ਹਸਪਤਾਲ ਜਾਂ ਫਿਰ ਕਹਿੰਦੇ ਨੇ ਕਿ ਵਾਹਿਗੁਰੂ ਵਾਹਿਗੁਰੂ ਹੋ ਜਾਂਦੀ ਹੁੰਦੀ ਆ। ਪਰ ਉੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਡੇ ਸ਼ਹਿਰ ਦੇ ਨੇ, ਬੜੀਆਂ ਆਸਾਂ ਨੇ ਸੰਗਰੂਰ ਵਾਸੀਆਂ ਨੂੰ। ਜਦੋਂ ਮੁੱਖ ਮੰਤਰੀ ਬਣੇ ਸੀ ਤਾਂ ਸਾਨੂੰ ਵੀ ਬੜੀ ਖੁਸ਼ੀ ਹੋਈ ਸੀ ਵੀ ਯਾਰ ਜਿਵੇਂ ਬਠਿੰਡਾ ਬਾਦਲਾਂ ਨੇ ਚੰਡੀਗੜ੍ਹ ਬਣਾਤਾ, ਪਟਿਆਲੇ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਚਮਕਾਤਾ, ਵੀ ਲੱਗਦਾ ਹੁਣ ਸੰਗਰੂਰ ਦੀ ਵਾਰੀ ਆ ਗਈ, ਹੁਣ ਸੰਗਰੂਰ ਚੰਡੀਗੜ੍ਹ ਵਾਂਗੂ ਬਣੂਗਾ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਤੁਸੀਂ ਆਪ ਹੀ ਸੋਚ ਸਕਦੇ ਹੋ, ਜਦੋਂ ਇਹ ਬਿਲਡਿੰਗ ਦਾ ਹਾਲ ਆ ਤਾਂ ਬਾਕੀ ਤਾਂ ਰੱਬ ਦੇ ਸਹਾਰੇ ਆ।
ਵੀਰ ਜੀ, ਤੁਹਾਡੀ ਗੱਲ ਠੀਕ ਹੈ ਕਿ ਆਪਾਂ ਹਰ ਬੰਦੇ ਨੇ ਇਹੀ ਸੋਚਿਆ ਸੀ ਕਿ ਸਰਕਾਰ ਆਈ ਹੈ ਤਾਂ ਜਿਹੜੀ ਤਕਰੀਬਨ ਕੈਬਨਿਟ ਮਿਨਿਸਟਰ ਵੀ ਇੱਥੇ ਹੀ ਨੇ, ਸੀਐਮ ਵੀ ਇੱਥੋਂ ਦੀ ਨੇ, ਪਰ ਆਪਾਂ ਦੂਜੇ ਪਾਸੇ ਗੱਲ ਕਰੀਏ, ਕੀ ਸਰਕਾਰ ਜਾਂ ਪ੍ਰਸ਼ਾਸਨ ਕੋਈ ਹਾਦਸਾ ਉਡੀਕ ਰਿਹਾ ਕਿ ਇੱਥੇ ਹਾਦਸਾ ਹੋਵੇ, ਉਸ ਤੋਂ ਬਾਅਦ ਅਸੀਂ ਇੱਥੇ ਐਕਸ਼ਨ ਕਰੀਏ?
ਬਿਲਕੁਲ ਵੀਰ ਜੀ, ਜੇਕਰ ਗੱਲ ਕੀਤੀ ਜਾਵੇ, ਆਪਾਂ ਅਕਸਰ ਦੇਖਦੇ ਹਾਂ, ਟੀਵੀਆਂ ਦੇ ਵਿੱਚ ਨਿਊਜ਼ ਦੇਖਦੇ ਹਾਂ, ਅਖਬਾਰਾਂ ਦੀ ਸੁਰਖੀਆਂ ਦੇਖਦੇ ਹਾਂ, ਕਹਿੰਦੇ ਜਦੋਂ ਕੋਈ ਵੱਡਾ ਹਾਦਸਾ ਵਾਪਰ ਜਾਂਦਾ, ਜੇਕਰ ਇਹ ਬਿਲਡਿੰਗ ਢਹਿ ਢੇਰੀ ਹੋ ਜਾਂਦੀ, ਜਿਸ ਤਰ੍ਹਾਂ ਮੀਂਹ ਪੈ ਰਹੇ ਨੇ ਹੁਣ, ਢਹਿ ਢੇਰੀ ਹੋ ਜਾਂਦੀ, ਇਸ ਤੋਂ ਪਹਿਲਾਂ ਤਾਂ ਪ੍ਰਸ਼ਾਸਨ ਆਇਆ ਨਹੀਂ, ਉਸ ਤੋਂ ਬਾਅਦ NDRF ਦੀਆਂ ਟੀਮਾਂ ਆਉਣਗੀਆਂ, ਡਾਕਟਰ ਸਾਹਿਬਾਨ ਆਉਣਗੇ, ਪੁਲਿਸ ਪ੍ਰਸ਼ਾਸਨ ਆਊਗਾ, ਸਿਵਲ ਪ੍ਰਸ਼ਾਸਨ ਆਊਗਾ, ਜੋ ਮੰਤਰੀ ਨੇ ਆਲੇ ਦੁਆਲੇ ਉਹ ਆਉਣਗੇ, ਮੈਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਆਉਣਗੇ। ਜੇਕਰ ਰੱਬ ਨਾ ਕਰੇ ਕੋਈ ਕਿਸੇ ਦੀ ਜਾਨ ਚਲੀ ਜਾਂਦੀ ਹੈ ਜਾਂ ਫੱਟੜ ਹੋ ਜਾਂਦੇ ਨੇ, ਮੁੱਖ ਮੰਤਰੀ ਸਾਹਿਬ ਨੇ ਕਹਿ ਦੇਣਾ ਭਾਈ ਫੱਟੜਾਂ ਨੂੰ 2 ਲੱਖ ਰੁਪਇਆ ਤੇ ਜਿਸ ਦੀ ਮ੍ਰਿਤਕ ਹੋਈ ਆ, ਜਿਸ ਦੀ ਮੌਤ ਹੋ ਗਈ ਆ, ਉਹਨੂੰ 10 ਲੱਖ ਰੁਪਇਆ, ਇੰਨਾ ਕਹਿ ਕੇ ਪੱਲਾ ਝਾੜ ਦਿੰਦੇ ਨੇ। ਪਰ ਜਿਨ੍ਹਾਂ ਦਾ ਘਰ ਦਾ ਜੀਅ ਜਾਂਦਾ, ਆਪਾਂ ਵੇਖਦੇ ਹਾਂ ਕਿ ਇਕੱਲੇ ਇਕੱਲੇ ਹੁੰਦੇ ਨੇ। ਜੇਕਰ ਕਿਸੇ ਬੱਚੇ ਦੇ ਸਿਰ ਤੋਂ ਆਪਦੇ ਬਾਪ ਦਾ, ਮਾਂ ਦਾ ਸਾਇਆ ਉੱਠ ਗਿਆ ਤਾਂ ਉਹਨਾਂ ਨੇ ਕੀ ਕਰਨਾ 2-4 ਲੱਖ ਰੁਪਏ ਨੂੰ?
ਸਾਡੇ ਨਾਲ ਇੱਥੇ ਵੀਰ ਜੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ?
ਮੈਂ ਇੰਦਰਪਾਲ ਪੁੰਨਾਵਾਲ। ਮੈਂ ਆਪਣਾ ਬਿੱਲ ਭਰਨ ਆਇਆ ਸੀ ਇੱਥੇ ਘਰ ਦਾ। ਜਦੋਂ ਮੈਂ ਦੇਖਿਆ ਇੱਥੇ ਜਿਹੜੀ ਹਾਲਤ ਹੈ, building ਹੈ ਜਿਹੜੀ, ਇਹਦੀ ਬਹੁਤ ਹੀ ਹਾਲਤ ਖਸਤਾ ਹੈ, ਇਹ ਖੰਡਰ ਬਣੀ ਪਈ ਹੈ। ਬਾਰਿਸ਼ਾਂ ਦਾ ਟਾਈਮ ਹੈ, ਇਹ ਜਦੋਂ ਵੀ ਮਤਲਬ ਢਹਿ ਢੇਰੀ ਹੋ ਸਕਦੀ ਹੈ। ਉਹਦੇ ਨਾਲ ਇੱਥੇ ਦੇ ਮੁਲਾਜ਼ਮਾਂ ਦਾ, ਅਧਿਕਾਰੀਆਂ ਦਾ ਵੀ ਨੁਕਸਾਨ ਹੋ ਸਕਦਾ ਹੈ। ਜਿੱਥੇ ਬਾਹਰ ਲੋਕ ਬਿੱਲ ਭਰਦੇ ਨੇ, ਉਹਦੇ ਵੀ ਖਲੇਪੜ ਰਹੇ ਪਏ ਨੇ, ਇੱਥੇ ਕੋਈ ਸੁਵਿਧਾ ਨਹੀਂ ਹੈਗੀ। ਇਸ ਕਰਕੇ ਜਿਹੜੇ ਬਿਜਲੀ ਬੋਰਡ ਦੇ ਅਧਿਕਾਰੀ ਨੇ, ਉਹਨਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਾਂ ਤਾਂ ਇਹਨੂੰ ਸ਼ਿਫਟ ਕੀਤਾ ਜਾਵੇ ਜਾਂ ਇਹਦੀ building ਦੀ ਰਿਪੇਅਰ ਕਰਾਈ ਜਾਵੇ, ਲੋਕਾਂ ਨੂੰ ਵੀ ਕੋਈ ਸਹੂਲਤ ਦਿੱਤੀ ਜਾਵੇ।
ਜੇ ਆਪਾਂ ਗੱਲ ਕਰੀਏ ਕਿ ਜਿਹੜੀ ਇਹ building ਹੈ ਘੱਟੋ ਘੱਟ ਮੈਂ 50-60 ਸਾਲ ਪੁਰਾਣੀ ਹੈ, ਕਿਉਂ ਨਹੀਂ ਪ੍ਰਸ਼ਾਸਨ ਜਾਗਦਾ ਕਿ ਪ੍ਰਸ਼ਾਸਨ ਕਿਸੇ ਹਾਦਸੇ ਨੂੰ ਉਡੀਕ ਰਿਹਾ?
ਪ੍ਰਸ਼ਾਸਨ ਦੀ ਗੱਲ ਇਹ ਹੈ, ਇੱਥੇ ਦੇ ਅਧਿਕਾਰੀ ਵੀ ਕਹਿ ਰਹੇ ਨੇ ਵੀ ਅਸੀਂ ਲਿਖ ਕੇ ਦਿੱਤਾ ਹੈ। ਗੱਲ ਇਹ ਹੈ ਵੀ ਜਿੰਨਾ ਚਿਰ ਮਤਲਬ ਇਹ building ਦਾ ਕੋਈ ਨੁਕਸਾਨ ਹੋ ਗਿਆ, ਜਦੋਂ ਕਿਸੇ ਦੇ ਮੁਲਾਜ਼ਮ ਦੇ ਉੱਤੇ ਗਾਜ ਡਿੱਪੀ ਜਾਂ ਇਹ ਸਾਰਾ ਟੁੱਟ ਫੁੱਟ ਹੋ ਗਿਆ, ਨੁਕਸਾਨ ਹੋ ਗਿਆ, ਇਹ ਅਧਿਕਾਰੀਆਂ ਨੂੰ ਚਾਹੀਦਾ ਵੀ ਜਿਹੜਾ ਬਿਜਲੀ ਬੋਰਡ ਦਾ ਦਫ਼ਤਰ ਹੈ ਜਾਂ ਇਹਦੀ ਰਿਪੇਅਰ ਕੀਤੀ ਜਾਵੇ ਜਾਂ ਇੱਥੋਂ ਤਬਦੀਲ ਕੀਤਾ ਜਾਵੇ।
ਜੀ ਧੰਨਵਾਦ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਇੱਥੇ ਆਮ ਲੋਕ ਹਨ ਇੱਥੇ ਆ ਕੇ ਬਿੱਲ ਭਰ ਰਹੇ ਹਨ, ਪਰ ਜੇ ਉੱਤੇ ਥੋੜ੍ਹਾ ਜਿਹਾ ਤੁਹਾਨੂੰ ਦਿਖਾਉਣਾ ਚਾਹਾਂਗੇ ਜਿਹੜੀ ਇੱਥੇ ਸਲਫ ਬਣੀ ਹੋਈ ਹੈ ਉਸ ਦੀ ਤਸਵੀਰਾਂ ਜੋ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੇ, ਜਿਹੜੇ ਖਲੇਪੜ ਨੇ ਇਹ ਕਦੋਂ ਵੀ ਉੱਤਰ ਕੇ ਡਿੱਗ ਜਾਂਦੇ ਹਨ ਤੇ ਕਿਤੇ ਨਾ ਕਿਤੇ ਕਿਸੇ ਦੀ ਜਾਨ ਦੇ ਹਾਦਸੇ ਦਾ ਵੀ ਸ਼ਿਕਾਰ ਹੋਣ ਦਾ ਇੱਥੇ ਹਰ ਵਕਤ ਖਤਰਾ ਰਹਿੰਦਾ। ਸਾਡਾ ਹੋਰ ਵੀਰ ਵੀ ਮੌਜੂਦ ਹੈ, ਕੀ ਨਾਮ?
ਸੁਜੀਤ ਗਰਗ ਹੈ ਜੀ।
ਦੀਪਕ ਜੀ, ਕਿਸ ਤਰ੍ਹਾਂ?
ਸੁਰਜੀਤ ਗਰਗ।
ਸੁਰਜੀਤ ਗਰਗ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਇੱਥੇ ਹਰ ਵਕਤ ਇੱਕ ਖਤਰਾ ਹੈ, ਤੁਹਾਡੇ ਤੇ ਤਾਂ ਹੈ, ਜਿਹੜੇ ਇੱਥੇ ਮੁਲਾਜ਼ਮ 12 ਘੰਟੇ ਡਿਊਟੀ ਦਿੰਦੇ ਆ ਉਹਨਾਂ ਤੇ ਵੀ ਹੈ?
ਬਹੁਤ ਖਸਤਾ ਹਾਲਤ ਆ ਵੀਰੇ building ਦੀ, ਬਹੁਤ ਹੀ ਜ਼ਿਆਦਾ ਮਤਲਬ ਨੁਕਸਾਨ ਹੋ ਸਕਦਾ ਕਿਸੇ ਵੀ ਬੰਦੇ ਦਾ। ਹਾਲਾਂਕਿ ਪਹਿਲਾਂ ਤੁਹਾਡੇ ਇਹ ਨਿਊਜ਼ ਤੋਂ ਪਹਿਲਾਂ ਤਾਂ ਕਿਸੇ ਨੇ ਪਬਲਿਕ ਨੂੰ ਤਾਂ ਪਤਾ ਨਹੀਂ ਨਾ ਹੁੰਦਾ, ਧਿਆਨ ਨਹੀਂ ਦਿੱਤਾ, ਬਟ ਤੁਹਾਡੀ ਨਿਊਜ਼ ਬਣਨ 'ਤੇ ਤਾਂ ਸਾਨੂੰ ਬਹੁਤ ਜ਼ਿਆਦਾ ਇੱਥੇ ਮਤਲਬ ਥੋੜ੍ਹਾ ਜਿਹਾ ਅਨਸੇਫ ਫੀਲ ਹੋ ਰਿਹਾ।
ਕਿਉਂਕਿ ਇਹ ਆਪਾਂ ਜੇ building ਦੀ ਗੱਲ ਕਰੀਏ ਤਾਂ building ਇਹ ਕੋਈ ਅੱਜ ਦੀ building ਨਹੀਂ ਹੈਗੀ, ਘੱਟੋ ਘੱਟ 50-60 ਸਾਲ ਪੁਰਾਣੀ ਹੋ ਚੁੱਕੀ ਹੈ। ਕਿਉਂ ਨਹੀਂ ਜੇ ਪ੍ਰਸ਼ਾਸਨ ਦੀ ਗੱਲ ਕਰੀ ਜਾਏ, ਸਰਕਾਰਾਂ ਇਹਨਾਂ ਤੇ ਗੌਰ ਕਰਦੀਆਂ, ਕੀ ਉਹ ਕੋਈ ਹਾਦਸਾ ਉਡੀਕਦੇ ਕਿ ਇੱਥੇ ਹਾਦਸਾ ਹੋਵੇ ਉਸ ਤੋਂ ਬਾਅਦ ਅਸੀਂ ਕੁਝ ਕਰੀਏ?
ਸਾਰੀਆਂ ਸਰਕਾਰਾਂ ਦਾ ਜੀ ਆਮ ਪਬਲਿਕ ਦੇ ਤਾਂ ਸਮਝ ਤੋਂ ਬਾਹਰ ਆ ਵੀ ਇਹ ਕੀ ਹੋਊਗਾ ਕੀ ਨਹੀਂ ਹੋਊਗਾ। ਹਾਂ, ਆਮ ਪਬਲਿਕ ਤਾਂ ਪਰੇਸ਼ਾਨ ਹੈਗੀ ਵੀ ਆ, ਪਰ ਹੁਣ ਸਾਡੇ ਆਪਣੇ ਕੋਲ ਇਲਾਜ ਹੀ ਕੋਈ ਨਹੀਂ।
ਦੇਖ ਸਕਦੇ ਹੋ ਇੱਕ ਮਾਯੂਸੀ ਆਮ ਲੋਕਾਂ ਦੇ ਮੂੰਹ ਤੇ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਇਹਨਾਂ ਦਾ ਆਖਣਾ ਹੈ ਕਿ ਸਾਨੂੰ ਉੱਥੇ ਬਿੱਲ ਭਰਦਿਆਂ ਨੂੰ ਬਹੁਤ ਟਾਈਮ ਹੋ ਚੁੱਕਿਆ ਹੈ, ਕਈ ਵਾਰ ਅਸੀਂ ਉਰੇ ਕਈ ਸਾਲਾਂ ਤੋਂ ਉਰੇ ਲਗਾਤਾਰ ਆ ਰਹੇ ਹਾਂ, ਪਰ ਜੇ building ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਜਿਹੜੀਆਂ ਤਸਵੀਰਾਂ ਨੇ ਆਪਣੇ ਮੂੰਹੋਂ ਬੋਲਦੀਆਂ ਨੇ। ਤੁਹਾਨੂੰ ਇੱਕ ਵਾਰ ਫੇਰ ਤਸਵੀਰਾਂ ਵਿਖਾ ਰਹੇ ਹਾਂ, ਇਹ ਬਿਜਲੀ ਬੋਰਡ ਦੇ ਦਫ਼ਤਰ ਦੀਆਂ ਤਸਵੀਰਾਂ ਹਨ ਜਿੱਥੇ ਬਿਜਲੀ ਦਾ ਬਿੱਲ ਭਰਿਆ ਜਾਂਦਾ। ਜੇ building ਦੀ ਗੱਲ ਕਰੀ ਜਾਵੇ ਘੱਟੋ ਘੱਟ 50-60 ਸਾਲ ਪੁਰਾਣੀ ਇਹ building ਹੈ, ਪਰ ਜੇ ਖਤਰੇ ਦੀ ਗੱਲ ਕੀਤੀ ਜਾਵੇ ਤਾਂ ਖਤਰਾ ਹਰ ਵਕਤ ਇੱਥੇ ਮੰਡਰਾਉਂਦਾ ਹੈ, ਭਾਵੇਂ ਉਹ ਆਮ ਲੋਕ ਹਨ, ਭਾਵੇਂ ਜਿਹੜੇ ਅੰਦਰ ਮੁਲਾਜ਼ਮ ਕੰਮ ਕਰ ਰਹੇ ਹਨ, ਉਹ ਉਹਨਾਂ ਤੇ ਜਿਹੜਾ ਖਤਰਾ ਹੈ ਹਰ ਵਕਤ, ਕਿਉਂਕਿ ਇੱਥੇ ਬੈਠ ਕੇ ਉਹਨਾਂ ਨੇ ਡਿਊਟੀ ਦੇਣੀ ਹੈ, ਛੱਤ ਦਾ ਪਤਾ ਨਹੀਂ ਕਦੋਂ ਡਿੱਗ ਜਾਵੇ, ਕਿਉਂਕਿ ਬਰਸਾਤਾਂ ਦਾ ਜਿਹੜਾ ਮੌਸਮ ਹੈ ਉਹ ਚੱਲ ਰਿਹਾ ਹੈ, ਕਿਉਂਕਿ ਆਪਾਂ ਅਕਸਰ ਵੇਖਦੇ ਹਾਂ ਕਿ ਜਿਹੜੀ ਬਰੀਕ ਬਾਰਿਸ਼ ਹੁੰਦੀ ਹੈ ਉਸ ਦੇ ਨਾਲ ਛੱਤਾਂ ਵੀ ਡਿੱਗਦੀਆਂ ਨੇ। ਸਾਡੇ ਨਾਲ ਹੋਰ ਵੀਰ ਵੀ ਮੌਜੂਦ ਹੈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਸ ਤਰ੍ਹਾਂ ਦੇਖਦੇ ਹੋ ਸਰ ਕਿ ਜਿਹੜਾ ਇੱਕ ਅਣਗਹਿਲੀ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ ਜਾਂ ਸਰਕਾਰ ਵੱਲੋਂ?
ਹਾਂ ਜੀ, ਛੱਤ ਤਾਂ ਖਰਾਬ ਹੈਗੀ ਜੀ। ਉਧਰ ਹੁਣ ਨਵੀਂ building ਬਣ ਰਹੀ ਹੈ ਜੀ ਸੋਹੀਆਂ ਰੋਡ, ਹੁਣ ਉੱਥੇ ਤਬਦੀਲ ਹੋ ਜਾਊਗਾ ਜੀ। ਹਾਂਜੀ।
ਕਿਉਂਕਿ ਇਹ building ਤੇ ਮੈਨੇ ਨਹੀਂ ਕਦੇ ਦੇਖਿਆ ਕਿ ਰਿਪੇਅਰ ਹੋਈ ਹੋਵੇ, ਕਿਉਂਕਿ building ਨੂੰ ਵੀ ਬਹੁਤ ਟਾਈਮ ਹੋ ਗਿਆ, 50-60 ਸਾਲ ਤਕਰੀਬਨ ਹੋ ਚੁੱਕੇ ਨੇ ਮੇਰੇ ਹਿਸਾਬ ਨਾਲ ਜਿਹੜੀ building ਹੈ ਨਾ।
ਹਾਂਜੀ ਹਾਂ, ਟਾਈਮ ਹੋ ਗਿਆ। ਇੱਧਰਲੇ ਵਾਲਾ ਕਮਰਾ ਤਾਂ ਕਰਾਇਆ ਜੀ, ਜਿਹੜਾ ਠੀਕ ਕਰਾਇਆ ਹੈਗਾ। ਇਹਨੂੰ ਵੀ ਬਸ ਹੁਣ ਦੇਖੋ ਜੀ, ਹੁਣ ਉਹ ਕਹਿੰਦੇ ਨੇ ਵੀ ਉੱਧਰ ਤਬਦੀਲ ਹੋ ਜਾਊਗਾ।
ਸਾਡੇ ਨਾਲ ਅਫਸਰ ਸਾਹਿਬਾਨ ਵੀ ਮੌਜੂਦ ਹੈ। ਨਮਸਕਾਰ ਵੀਰ ਜੀ।
ਨਮਸਕਾਰ ਜੀ।
ਵੀਰ ਜੀ, ਕਿਸ ਤਰ੍ਹਾਂ ਦੇਖਦੇ ਆ ਕਿ ਜਿਹੜੀ ਇਹ ਹਾਲਾਤ ਨੇ ਬਦ ਤੋਂ ਬੱਤਰ ਹੋਏ ਪਏ ਨੇ, ਤੁਹਾਡੇ ਜਿਹੜੇ ਮੁਲਾਜ਼ਮ ਅੰਦਰ ਬੈਠਦੇ ਆ, ਉਹਨਾਂ ਤੇ ਤਾਂ ਖਤਰਾ ਹੈਗਾ, ਜਿਹੜੇ ਆਮ ਲੋਕ ਇੱਥੇ ਬਿੱਲ ਭਰਨ ਆਉਂਦੇ ਉਹਨਾਂ ਤੇ ਵੀ ਹਰ ਵਕਤ ਖਤਰਾ ਮੰਡਰਾਉਂਦਾ?
ਸਰ, ਅਸੀਂ ਉੱਪਰ ਕਹਿ ਰੱਖਿਆ, ਉਹਨਾਂ ਨੇ ਅਨਸੇਫ building ਡਿਕਲੇਅਰ ਕਰਤੀ ਸਾਨੂੰ ਸਾਡੇ ਵੱਲੋਂ ਵੀ, ਤਾਂ ਉਹ ਚੇਂਜ ਹੋ ਜਾਏਗੀ ਹੁਣ building। ਸੋਹੀਆਂ ਰੋਡ 'ਤੇ ਨਵੀਂ building ਬਣ ਰਹੀ ਆ, ਮਤਲਬ 1-1.5 ਮਹੀਨੇ 'ਚ ਅਪਰੋਕਸ ਚੇਂਜ ਹੋ ਜਾਏਗੀ, ਉੱਥੇ ਸ਼ਿਫਟ ਹੋ ਜਾਣਾ।
ਜੇ ਆਪਾਂ building ਦੀ ਗੱਲ ਕਰੀਏ, ਘੱਟੋ ਘੱਟ building ਹੈ ਜਿਹੜੀ 50-60 ਸਾਲ ਪੁਰਾਣੀ ਸ਼ਾਇਦ ਹੋਵੇਗੀ ਇੰਨੀ ਕੁ, ਤੇ ਕਿਉਂ ਨਹੀਂ ਇਹਦੀ ਪਹਿਲਾਂ ਰਿਪੇਅਰ ਕੀਤੀ ਜਾਂਦੀ ਕਿ ਚਲੋ ਟਾਈਮ ਦੇ ਸਿਰ ਦੇ ਹਿਸਾਬ ਨਾਲ?
ਰਿਪੇਅਰ ਇਹਦੀ ਹੋ ਨਹੀਂ ਸਕਦੀ ਕਹਿੰਦੇ, ਤਾਂ ਕਰਕੇ ਹੁਣ ਫਿਰ ਉੱਥੇ ਚੇਂਜ, ਉੱਥੇ ਹੀ ਲੈ ਕੇ ਜਾਵਾਂਗੇ ਦਫ਼ਤਰ। ਨਵੀਂ building ਬਣ ਰਹੀ ਹੈ ਸਾਡੀ ਸੋਹੀਆਂ ਰੋਡ 'ਤੇ, ਉੱਥੇ ਹੀ ਲੈ ਕੇ ਜਾਵਾਂਗੇ ਦਫ਼ਤਰ।
ਜੇ ਉਸ ਦੇ ਵਿੱਚ ਕੋਈ ਰੱਬ ਨਾ ਕਰੇ ਕੋਈ ਹਾਦਸਾ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਹੈ?
ਜਲਦ ਤੋਂ ਜਲਦ ਕਰ ਰਹੇ ਨੇ ਵੈਸੇ ਕਿ ਹੁਣੇ ਲੈ ਕੇ ਜਾਣਗੇ। ਹਾਂਜੀ।
ਇਹ ਸਨ ਸਾਡੇ ਨਾਲ ਅਫਸਰ ਸਾਹਿਬਾਨ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੀ ਇਹ building ਹੈ ਇਹ ਛੇਤੀ ਤੋਂ ਛੇਤੀ ਸ਼ਿਫਟ ਕੀਤੀ ਜਾ ਰਹੀ ਹੈ। ਨਾਲ ਹੀ ਇਹਨਾਂ ਦਾ ਆਖਣਾ ਹੈ ਕਿ ਇਸ ਸਬੰਧ ਦੇ ਵਿੱਚ ਸਾਡੇ ਉੱਚ ਅਧਿਕਾਰੀਆਂ ਵੱਲੋਂ ਨੂੰ ਵੀ ਅਸੀਂ ਰਿਪੋਰਟ ਕਰ ਦਿੱਤੀ ਹੈ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।